ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਪਹੁੰਚੇ ਆਪਾਂ ਪਿੰਡ ਹਮੀਦੀ, ਜਿਲ੍ਹਾ ਬਰਨਾਲਾ ਦੇ ਵਿੱਚ, ਤੇ ਇੱਥੇ ਬਾਈ ਨੇ ਮਕਾਨ ਵਿਕਾਊ ਕੀਤਾ ਹੋਇਆ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਇਹ ਮੇਨ ਗੇਟ ਆ ਮਕਾਨ ਦਾ, ਤੇ ਸਾਈਡ ਤੇ ਆ ਗਏ ਬਾਥਰੂਮ ਇਹਦੇ, ਤੇ ਇੱਕ ਸਾਈਡ ਆ ਗਏ ਇਹਦੇ ਤਿੰਨ ਰੂਮ ਨੇ, ਬਹੁਤ ਸੋਹਣੇ ਬਣਾਏ ਹੋਏ ਬਾਈ ਨੇ। ਤੇ ਹੁਣ ਇੱਥੇ ਆ ਗਈ ਬਾਈ ਦੀ ਰਸੋਈ। ਆਜੋ ਆਪਾਂ ਰਸੋਈ ਦਿਖਾਉਂਦੇ ਤੁਹਾਨੂੰ। ਤੇ ਰਸੋਈ ਬਹੁਤ ਵਧੀਆ ਜੀ ਬਾਈ ਦੀ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਆ ਗਏ ਲੌਬੀ ਦੇ ਵਿੱਚ। ਇਹ ਲੌਬੀ ਆ ਗਈ, ਤੇ ਲੌਬੀ ਦੇ ਵਿੱਚ ਚਾਰ ਰੂਮ ਨੇ ਬਾਈ ਦੇ। ਬਾਈ ਕਹਿੰਦਾ ਵੀ ਇੱਕ ਤਾਂ ਹੈਗਾ ਗਿਆਰਾਂ ਗੁਣਾ ਬਾਈ, ਦੋ ਰੂਮ ਨੇ ਜਿਹੜੇ, ਤੇ ਦੋ ਰੂਮ ਨੇ ਜਿਹੜੇ ਉਹ ਬਾਰਾਂ ਗੁਣਾ ਬਾਰਾਂ ਦੇ ਨੇ, ਤੇ ਉੱਪਰ ਆਰਸੀ ਪਾਈ ਹੋਈ ਆ ਬਾਈ ਨੇ, ਤੇ ਥੱਲੇ ਜਿਹੜਾ ਇਹਦੇ ਪੱਥਰ ਲੱਗਿਆ ਹੋਇਆ ਹੈਗਾ ਸਾਰੇ ਕਮਰਿਆਂ ਦੇ ਵਿੱਚ, ਤੇ ਸਾਰਾ ਵਿਹੜਾ ਬਾਈ ਦਾ ਪੱਕਾ ਹੈਗਾ, ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਇਸ ਤੇ ਜਾਇਜ਼ ਰੇਟ ਰੱਖੇ ਹੋਏ ਨੇ ਬਾਈ ਨੇ, ਤੇ ਨੌਂ ਅੱਠ ਤੋਂ ਨੌਂ ਵਿਸਵੇ ਦੱਸਦਾ ਬਾਈ। ਤੇ ਇਹਦਾ ਜਿਹੜਾ ਰੇਟ ਪਾਇਆ ਹੋਇਆ ਬਾਈ ਨੇ ਬਾਰਾਂ ਲੱਖ ਰੁਪਈਆ ਕੁੱਲ ਕੀਮਤ ਪਾਈ ਹੋਈ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਦੀ, ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ। ਤੇ ਇੰਨਾ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ ਬਾਈਆਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।